ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਮੈਂ ਕੱਲ ਇੱਕ ਪੋਸਟ ਪੜ੍ਹ ਰਹੀ ਸੀ ਜਿਹਦੇ ਵਿੱਚ ਲਿਖਿਆ ਸੀ ਕਿ ਇਨਸਾਨ ਦੀ ਸੋਚ ਦਾ ਫਰਕ ਦੇਖੋ। ਜਦੋਂ ਇਨਸਾਨ ਦੀ ਖੁਦ ਦੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ, ਰੋਗ, ਪਰੇਸ਼ਾਨੀ, ਚਿੰਤਾ ਦੀ ਘੜੀ ਆਉਂਦੀ ਆ ਤਾਂ ਬੰਦਾ ਕਹਿੰਦਾ ਇਹ ਤਾਂ ਵਾਹਿਗੁਰੂ ਜੀ ਇਮਤਿਹਾਨ ਲੈ ਰਹੇ ਨੇ। ਪਰ ਜਦੋਂ ਕਿਸੇ ਦੂਸਰੇ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ, ਰੋਗ, ਪਰੇਸ਼ਾਨੀ, ਚਿੰਤਾ ਦੀ ਘੜੀ ਆਉਂਦੀ ਆ ਤਾਂ ਕਿਹਾ ਜਾਂਦਾ ਇਹਨੂੰ ਇਹਦੇ ਕੀਤੇ ਹੋਏ ਮਾੜੇ ਕਰਮਾਂ ਦੀ ਸਜ਼ਾ ਮਿਲ ਰਹੀ ਆ। ਆਪਣੇ ਲਈ ਸੋਚ ਹੋਰ ਆ ਤੇ ਦੂਜਿਆਂ ਦੇ ਲਈ ਸੋਚ ਹੋਰ। ਚਲੋ ਕੋਈ ਨਾ, ਸੋਚ ਜਿੱਦਾਂ ਦੀ ਮਰਜ਼ੀ ਹੋਵੇ ਸਾਡੀ, ਪਰ ਭਾਵੇਂ ਸਾਡੀ ਜ਼ਿੰਦਗੀ ਦੇ ਵਿੱਚ ਦੁੱਖ ਇਮਤਿਹਾਨ ਬਣ ਕੇ ਆਇਆ ਏ, ਭਾਵੇਂ ਸਾਡੀ ਜ਼ਿੰਦਗੀ ਦੇ ਵਿੱਚ ਦੁੱਖ, ਰੋਗ, ਪਰੇਸ਼ਾਨੀਆਂ, ਚਿੰਤਾਵਾਂ ਸਾਡੇ ਮਾੜੇ ਕਰਮਾਂ ਦੀ ਸਜ਼ਾ ਬਣ ਕੇ ਆਈਆਂ ਨੇ, ਪਰ ਇੱਕ ਗੱਲ ਸੱਚ ਆ ਕਿ ਜਿਹੜੇ ਮਨੁੱਖ guru ਦੇ ਲੜ ਲੱਗੇ ਨੇ, ਜਿਨ੍ਹਾਂ ਦਾ ਆਪਣੇ ਗੁਰੂ ਸਾਹਿਬ ਜੀ ਦੇ ਉੱਤੇ ਭਰੋਸਾ ਪੂਰਾ ਹੈ, ਜਿਨ੍ਹਾਂ ਦਾ ਅੰਮ੍ਰਿਤ ਵੇਲਾ ਪੱਕਾ ਏ, ਅੰਮ੍ਰਿਤ ਵੇਲੇ ਦਾ ਨੇਮ ਪੱਕਾ ਏ, ਜੋ ਰੋਜ਼ ਆਪਣੇ guru ਦਾ ਗਿਆਨ ਹਾਸਲ ਕਰਦੇ ਨੇ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਭਾਵੇਂ ਦੁੱਖ ਇਮਤਿਹਾਨ ਬਣ ਕੇ ਆ ਜਾਵੇ, ਭਾਵੇਂ ਉਹ ਦੁੱਖ, ਰੋਗ, ਪਰੇਸ਼ਾਨੀਆਂ ਮਾੜੇ ਕਰਮਾਂ ਦੀ ਸਜ਼ਾ ਬਣ ਕੇ ਆ ਜਾਣ, ਉਹ ਮਨੁੱਖ ਨੂੰ ਦੁਖੀ ਨਹੀਂ ਕਰ ਪਾਉਂਦੀਆਂ। ਉਹ ਮਨੁੱਖ ਹਰ ਇਮਤਿਹਾਨ ਦੇ ਵਿੱਚੋਂ ਪਾਸ ਹੋਵੇਗਾ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਦਾ ਮਿਹਰ ਭਰਿਆ ਹੱਥ ਉਹਦੇ ਸਿਰ ਤੇ ਆ। ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਦਿੱਤਾ ਹੋਇਆ ਗਿਆਨ ਉਸ ਮਨੁੱਖ ਦੇ ਕੋਲ ਆ। ਜੇ ਉਹ ਦੁੱਖ, ਰੋਗ ਕਰਮਾਂ ਦੀ ਸਜ਼ਾ ਬਣ ਕੇ ਆਇਆ ਏ ਨਾ, ਤਾਂ ਸਮਝੋ ਉਹ ਦੁੱਖ, ਉਹ ਰੋਗ, ਉਹ ਪਰੇਸ਼ਾਨੀ, ਉਹ ਸਜ਼ਾ ਬਹੁਤ ਛੋਟੀ ਬਣ ਕੇ ਆਈ ਆ, ਕਿਉਂਕਿ ਗੁਰੂ ਸਾਹਿਬ ਜੀ ਆਪਣੇ ਲੜ ਲੱਗਿਆਂ ਦੀ ਲਾਜ ਜ਼ਰੂਰ ਰੱਖਦੇ ਨੇ। ਸਤਿਗੁਰ ਸੱਚੇ ਪਾਤਸ਼ਾਹ ਜੀ ਵੱਡੇ ਵੱਡੇ ਦੁੱਖ, ਰੋਗ, ਪਰੇਸ਼ਾਨੀਆਂ, ਚਿੰਤਾਵਾਂ ਨੂੰ ਛੋਟਾ ਕਰਕੇ ਲੰਘਾ ਦਿੰਦੇ ਨੇ। ਜੋ ਮਨੁੱਖ guru ਦੇ ਲੜ ਲੱਗੇ ਨੇ, guru ਤੇ ਭਰੋਸਾ ਰੱਖਦੇ ਨੇ, guru ਦਾ ਗਿਆਨ ਹਾਸਲ ਕਰਦੇ ਨੇ, ਉਹ ਜ਼ਿੰਦਗੀ ਦੇ ਵਿੱਚ ਆਏ ਹੋਏ ਹਰ ਦੁੱਖ ਸੁੱਖ ਦੇ ਵਿੱਚ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਨੇ। ਕਦੇ ਵੀ ਉਹ ਆਪਣੇ ਦੁੱਖ ਦਾ ਰੋਣਾ ਨਹੀਂ ਰੋਂਦੇ, ਕਦੇ ਵੀ ਆਪਣੇ ਦੁੱਖ ਦੇ ਲਈ ਵਾਹਿਗੁਰੂ ਜੀ ਨੂੰ ਗਿਲੇ ਸ਼ਿਕਵੇ ਸ਼ਿਕਾਇਤਾਂ ਨਹੀਂ ਕਰਦੇ। ਉਹਨਾਂ ਨੂੰ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਹਰ ਭਾਣਾ ਮਿੱਠਾ ਲੱਗਦਾ ਹੈ। ਸੋ ਸੰਗਤ ਜੀ, ਇਹ ਕਿਰਪਾ ਸਾਡੇ ਤੇ ਵੀ ਹੋ ਜਾਵੇ, ਇਹ ਅਰਦਾਸਾਂ ਬੇਨਤੀਆਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਕਰੀਏ। ਸਤਿਗੁਰ ਸੱਚੇ ਪਾਤਸ਼ਾਹ ਜੀ ਤੋਂ ਅੰਮ੍ਰਿਤ ਵੇਲੇ ਦੀ ਦਾਤ, ਅੰਮ੍ਰਿਤ ਵੇਲੇ ਦੇ ਨੇਮ ਦੀ ਦਾਤ, ਭਜਨ ਬੰਦਗੀ ਦੀ ਦਾਤ ਮੰਗੀਏ, guru ਤੋਂ guru ਦਾ ਗਿਆਨ ਮੰਗੀਏ, ਤਾਂ ਜੋ ਸਾਡੀ ਜ਼ਿੰਦਗੀ ਦੀ ਮੁਹਤਾਜੀ ਦੂਰ ਹੋਵੇ, ਸਾਡੇ ਅੰਦਰ ਦੇ ਕਲੇਸ਼ ਖਤਮ ਹੋਣ। ਜਦੋਂ ਸਾਡੇ ਅੰਦਰ ਦੇ ਕਲੇਸ਼ ਖਤਮ ਹੋ ਗਏ ਤਾਂ ਬਾਹਰੀ ਰੂਪ ਦੇ ਵਿੱਚ ਸਾਰੇ ਕਲੇਸ਼ ਮੁੱਕ ਜਾਣੇ ਆ। ਬਾਹਰੀ ਰੂਪ ਦੇ ਵਿੱਚ ਅਸੀਂ ਆਪਣੇ ਆਪ ਹੀ ਸੌਖੇ ਹੋ ਜਾਵਾਂਗੇ। ਆਪਣੇ ਮਨ ਅੰਦਰ guru ਦਾ ਗਿਆਨ ਭੇਜਣਾ ਹੈ, ਇਹ ਮਨ ਨੂੰ guru ਚਰਨਾਂ ਦੇ ਨਾਲ ਲਾ ਕੇ ਰੱਖਣਾ ਹੈ, ਤਾਂ ਦੇਖਣਾ ਇਹ ਦੁਨੀਆ ਬੜੀ ਸੋਹਣੀ ਲੱਗਦੀ ਆ। ਫਿਰ ਕੋਈ ਵੀ ਦੁੱਖ, ਰੋਗ, ਪਰੇਸ਼ਾਨੀ, ਚਿੰਤਾ ਨੂੰ ਦੇਖ ਕੇ ਬੰਦਾ ਘਬਰਾਉਂਦਾ ਨਹੀਂ ਆ, ਨਿਰਾਸ਼ ਨਹੀਂ ਹੁੰਦਾ, ਬਲਕਿ ਆਪਣੀ ਜ਼ਿੰਦਗੀ ਦੇ ਵਿੱਚ ਆਏ ਹੋਏ ਵੱਡੇ ਵੱਡੇ ਦੁੱਖ, ਰੋਗ, ਪਰੇਸ਼ਾਨੀਆਂ ਨੂੰ ਚੁਣੌਤੀ ਸਮਝ ਕੇ ਉਹਨਾਂ ਦੇ ਨਾਲ ਲੜਨ ਦੀ ਹਿੰਮਤ ਆ ਜਾਂਦੀ ਹੈ, ਕਿਉਂਕਿ ਸਤਿਗੁਰੂ ਸੱਚੇ ਪਾਤਸ਼ਾਹ ਆਪ ਵਰਤ ਰਹੇ ਨੇ, ਪਾਤਸ਼ਾਹ ਆਪ ਗਿਆਨ ਦੇ ਰਹੇ ਨੇ, ਆਪ ਰਸਤਾ ਦਿਖਾ ਰਹੇ ਨੇ, ਫਿਰ ਕੋਈ ਰਾਹ ਔਖੇ ਨਹੀਂ ਲੱਗਦੇ।